ਦਰਬਾਰ ਸਾਹਿਬ ਵਿਖੇ ਆਓ ਆਪਾਂ ਉਹ ਪੁਰਾਤਨ ਦਰਵਾਜ਼ੇ ਵੇਖਦੇ ਹਾਂ ਜਿਹੜੇ ਸਿੰਘਾਂ ਨੇ, ਇਹ ਪੁਰਾਤਨ ਦਰਵਾਜ਼ੇ ਜਿਹੜੇ ਸੀ ਅਬਦਾਲੀ ਤੋਂ ਖੋਹੇ ਸਨ। ਇਹ ਦਰਵਾਜ਼ੇ ਅਬਦਾਲੀ ਤੋਂ ਖੋਹੇ ਸਨ ਸਿੰਘਾਂ ਨੇ। ਇਹ ਸੱਚਖੰਡ ਦਰਬਾਰ ਸਾਹਿਬ ਵਿੱਚ ਸੁਸ਼ੋਭਿਤ ਨੇ, ਸਾਂਭੇ ਹੋਏ ਨੇ ਸਿੰਘਾਂ ਯੋਧਿਆਂ ਨੇ। ਆਪਾਂ ਕਹਿ ਸਕਦੇ ਹਾਂ ਸਾਡੇ ਸਿੱਖ ਜਿਹੜੇ ਰਾਜੇ ਮਹਾਰਾਜੇ ਜਾਂ ਕੌਮ ਦੇ ਹੀਰੇ ਲੋਕ ਸਨ, ਇਹ ਉਹਨਾਂ ਦੀ ਕਿੰਨੀ ਵੱਡੀ ਦੇਣ ਆ ਸਾਨੂੰ। ਸਾਨੂੰ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਕਿ ਉਹਨਾਂ ਨੇ ਜਦੋਂ ਕਿ ਅਬਦਾਲੀ ਵਰਗੇ ਬੰਦੇ, ਜਿਹੜੇ ਸਾਰੇ ਹੀ ਗਜਨਵੀ ਵਰਗੇ ਬੰਦੇ ਜਿਹੜੇ ਇੰਡੀਆ ਨੂੰ ਲੁੱਟਦੇ ਫੁੱਟਦੇ ਰਹੇ ਤੇ ਸਿੱਖਾਂ ਨੇ ਉਹਨਾਂ ਨੂੰ ਲੁੱਟ ਲਿਆ, ਉਹ ਵੀ ਗਰੀਲਾ ਯੁੱਧ ਨੀਤੀ ਰਾਹੀਂ। ਇਹ ਬੜੀ ਹੀ ਮਾਣ ਵਾਲੀ ਗੱਲ ਆ ਕਿ ਇਹ ਪੁਰਾਤਨ ਦਰਵਾਜ਼ੇ ਜਿਹੜੇ ਨੇ ਸਾਡੇ ਵੱਡਿਆਂ ਨੇ, ਸਾਡੇ ਸਿੱਖ ਰਾਜਿਆਂ ਨੇ, ਸਾਡੇ ਜਰਨੈਲਾਂ ਨੇ ਇਹ ਖੋਹ ਕੇ ਉਹਨਾਂ ਮੁਗਲ ਹਕੂਮਤਾਂ ਤੋਂ, ਅਬਦਾਲੀ ਵਰਗੇ ਬੰਦਿਆਂ ਤੋਂ ਇੱਥੇ ਅੱਜ ਸਾਂਭੇ ਹੋਏ ਨੇ। ਸਾਨੂੰ ਉਹਨਾਂ ਤੇ ਮਾਣ ਆ ਤੇ ਰੱਬ ਮਿਹਰ ਕਰੇ ਜੀ, ਇਹ ਸਾਡਾ ਹੀ ਮਾਣ ਬਰਕਰਾਰ ਰਵੇ। ਮੈਂ ਤੁਹਾਡਾ ਆਪਣਾ principal Bachittar Singh Tarsikka Sach khand darbar sahib ਦੇ ਦਰਸ਼ਨ ਕਰਨ ਆਏ ਸੀ। ਮੈਂ ਸੋਚਿਆ ਕਿ ਕਿਉਂ ਨਾ ਹੋਵੇ ਤੁਹਾਡੇ ਸਾਰਿਆਂ ਨਾਲ ਇਹ ਜਿਹੜਾ ਮੁਬਾਰਕ ਸਥਾਨ ਹੈ, ਸਾਂਝਾ ਕੀਤਾ ਜਾਵੇ।